ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਚੈਨਲ ਗੱਲਬਾਤ ਟੀਵੀ ਚੈਨਲ, ਜਿਹਦਾ ਪੱਤਰਕਾਰ ਸਾਡੇ ਕੋਲੇ ਗੁਰਦੇਵ ਸਿੰਘ ਪਹੁੰਚਿਆ ਹੈ, ਜੋ ਕਿ ਅੱਜ ਤਲਵੰਡੀ ਸੋਭਾ ਸਿੰਘ ਤੋਂ ਕਿਸਾਨਾਂ ਦਾ ਪੰਜਵਾਂ ਜਥਾ ਅਸੀਂ ਰਵਾਨਾ ਕੀਤਾ ਸੀ, ਕਿਉਂਕਿ ਇਹ ਜੋ ਖਨੌਰੀ ਬਾਰਡਰ 'ਤੇ ਤੇ ਸ਼ੰਭੂ ਬਾਰਡਰ 'ਤੇ ਮੋਰਚਾ ਚੱਲ ਰਿਹਾ ਹੈ, ਇਸ ਕਰਕੇ ਵਾਰੀ-ਵਾਰੀ ਜਿਹੜੇ ਕਿਸਾਨਾਂ ਦੇ ਜਥੇ ਜਿਹੜੇ ਬਾਰਡਰ 'ਤੇ ਭੇਜੇ ਜਾ ਰਹੇ ਹਨ, ਜਿਸ ਦੇ ਵਿੱਚ ਅਸੀਂ ਮੀਟਿੰਗ ਕਰਕੇ ਸਾਡੇ ਅੱਠ ਪਿੰਡ ਹੈ ਜਿਹੜੇ ਵੀ ਅਸੀਂ ਸ਼ਿਫਟ ਦੇ ਨਾਲ ਜਿਹੜੀ ਡਿਊਟੀ ਲੱਗੀ ਹੈ ਸਾਡੀ, ਉਹਦੇ ਨਾਲ ਅਸੀਂ ਜਿਹੜਾ ਹੈ ਵਾਰੀ-ਵਾਰੀ ਜਿਹੜਾ ਹੈ ਜਥੇ ਭੇਜ ਰਹੇ ਹਾਂ, ਜਿਸ ਦੇ ਵਿੱਚ ਕੋਟਲੀ ਵਸਾਵਾ ਸਿੰਘ, ਤਲਵੰਡੀ ਬੋਧ ਸਿੰਘ, ਪਿੰਡ ਤੂਤ ਗਿੱਲ, ਰਸੂਲਪੁਰ, ਰਾਮ ਸਿੰਘ ਵਾਲਾ, ਤਲਵੰਡੀ ਸੋਭਾ ਸਿੰਘ, ਪਿੰਡ ਮਾਨ, ਪਿੰਡ ਝੁੱਗੀਆਂ, ਇਹ ਜਿਹੜੇ ਸਾਰੇ ਪਿੰਡ ਹੈ, ਇਹ ਵਾਰੀ-ਵਾਰੀ ਦੇ ਨਾਲ ਮੀਟਿੰਗਾਂ ਕਰਕੇ ਤੇ ਜਿਹੜੇ ਬਾਰਡਰ ਦੇ ਉੱਤੇ ਭੇਜੇ ਜਾ ਰਹੇ ਹਨ, ਕਿਉਂਕਿ ਜਿੰਨਾ ਚਿਰ ਸਰਕਾਰ ਸਾਡੀ ਇਹ ਹੱਕੀ ਮੰਗਾਂ, ਜਾਇਜ਼ ਮੰਗਾਂ, ਜੋ ਸਾਡਾ ਇਹਨਾਂ ਦਾ ਸਮਝੌਤਾ ਹੋਇਆ ਹੈ, ਜਿੰਨਾ ਚਿਰ ਉਹ ਮੰਨ ਨਹੀਂ ਜਾਂਦੇ, ਓਨਾ ਚਿਰ ਜਿਹੜਾ ਇਹ ਸਾਡੇ ਜਥੇ ਆ ਇਸੇ ਤਰ੍ਹਾਂ ਹੀ ਰਵਾਨਾ
ਨਹੀਂ ਭਰਾਵਾ, ਨਹੀਂ, ਅਸੀਂ ਨਹੀਂ ਆਉਂਦੇ।
ਰਵਾਨਾ ਹੁੰਦੇ। ਇਸ ਤਰ੍ਹਾਂ ਜਿਹੜੇ ਜਥੇ ਸਾਡੇ ਪਿੰਡ ਪਿੰਡ ਤੋਂ ਰਵਾਨਾ ਹੁੰਦੇ ਰਹਿਣਗੇ, ਜਿੰਨਾ ਚਿਰ ਸਰਕਾਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ, ਜੋ ਸਾਨੂੰ ਦਿੱਲੀ ਦੇ ਵਿੱਚ ਇਹਨਾਂ ਲਿਖਤੀ ਮੰਗਾਂ ਦਿੱਤੀਆਂ, ਐਮਐਸਪੀ ਦੀ ਗਰੰਟੀ, ਬਿਜਲੀ ਸੋਧ ਬਿੱਲ, ਪਰਾਲੀ ਦਾ ਮੁੱਦਾ, ਲਖੀਮਪੁਰ ਖੀਰੀ ਕਾਂਡ ਦੇ ਜੋ ਦੋਸ਼ੀ ਹੈ ਉਹਨੂੰ ਸਜ਼ਾ ਨਾ ਦਿੱਤੀ ਗਈ, ਜਿੰਨਾ ਚਿਰ ਸਰਕਾਰ ਸਾਡੀਆਂ ਜਾਇਜ਼ ਮੰਗਾਂ ਨਹੀਂ ਮੰਨਦੀ, ਓਨਾ ਚਿਰ ਜਿਹੜਾ ਇਹ ਸਾਡਾ ਕਿਸਾਨਾਂ ਦਾ ਜਿਹੜਾ ਮੋਰਚਾ ਹੈ ਬਾਰਡਰਾਂ 'ਤੇ ਚੱਲਦਾ ਰਹੂਗਾ। ਜੇ ਸਾਨੂੰ ਦਿੱਲੀ ਜਾਣ ਦੀ ਵੀ ਸਰਕਾਰ ਜਿੰਨਾ ਚਿਰ ਇਜਾਜ਼ਤ ਨਹੀਂ ਦਿੰਦੀ, ਜੇ ਸਾਨੂੰ ਦਿੱਲੀ ਵੀ ਜਾਣਾ ਪਿਆ ਤੇ ਅਸੀਂ ਦਿੱਲੀ ਵੀ ਜਾ ਕੇ ਜਿਹੜੀਆਂ ਆਪਦੀਆਂ ਹੱਕੀ ਮੰਗਾਂ ਵਾਸਤੇ ਜਿਹੜਾ ਉੱਥੇ ਪ੍ਰੋਟੈਸਟ ਕਰ ਸਕਦੇ ਹਾਂ। ਇਸ ਕਰਕੇ ਜਿੰਨਾ ਚਿਰ ਇਹ ਮੋਰਚਾ ਚੱਲਦਾ ਹੈ, ਓਨਾ ਚਿਰ ਅਸੀਂ ਚਲਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।